ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਤੁਹਾਨੂੰ ਗੁਰੂ ਰਾਮਦਾਸ ਸਾਰਿਆਂ ਤੋਂ ਮਿਹਰ ਭਰਿਆ ਹੱਥ ਰੱਖਣ, ਸਭ ਨੂੰ ਤੰਦਰੁਸਤੀਆਂ ਬਖਸ਼ਣ। ਲਓ ਜੀ, ਅੱਜ ਆਪਣਾ ਦਿਲ ਕਰਦਾ ਸੀ ਵੀ ਆਪਾਂ ਕੋਈ ਸਿੰਪਲ ਜਿਹੀ ਚੀਜ਼ ਬਣਾ ਕੇ ਖਾਈਏ ਤੇ ਆਪਾਂ ਨੇ ਸਿੰਪਲ ਜਿਹੇ ਬਣਾਏ ਸੀ ਫਰਾਈ ਰਾਈਸ। ਤੇ ਚੌਲ ਮੈਂ ਪਹਿਲਾਂ ਉਬਾਲ ਕੇ ਰੱਖ ਲਏ ਸੀਗੇ ਤੇ ਇੱਧਰ ਮੈਂ ਘਿਓ ਪਾਇਆ ਸੀ 2 ਚਮਚੇ ਤੇ ਨਾਲ ਪਾਤਾ ਜੀਰਾ। ਅਗਰ ਤੁਸੀਂ ਚੈਨਲ 'ਤੇ ਨਵੇਂ ਆਉਂਦੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਧਰ ਆਪਾਂ ਨੇ ਜੀਰਾ ਤੜਕਿਆ ਗਿਆ ਹੁਣ। ਤੇ thank you so much ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਵੀਡੀਓ ਨੂੰ ਬਹੁਤ ਜ਼ਿਆਦਾ ਸਪੋਰਟ ਕਰਦੇ ਹੋ, ਦੇਖਦੇ ਹੋ, ਕਮੈਂਟ ਕਰਦੇ ਆ ਭੈਣਾਂ ਭਰਾ ਸੋਹਣੇ ਸੋਹਣੇ। ਤੇ ਨਾਲ ਆਪਾਂ ਨੇ ਥੋੜ੍ਹਾ ਜਿਹਾ, ਮੈਂ ਥੋੜ੍ਹਾ ਜਿਹਾ ਹੀ ਪਿਆਜ਼ ਪਾਇਆ, ਜ਼ਿਆਦਾ ਨਹੀਂ ਪਾਇਆ ਗਾ। ਤੇ ਨਾਲ ਆਪਾਂ ਦੋ ਚੀਜ਼ਾਂ ਹੋਰ ਪਾਵਾਂਗੇ, ਮੱਕੀ ਦੇ ਦਾਣੇ ਤੇ ਕੌਨਸ ਤੇ ਇਹ ਪਾਵਾਂਗੇ, ਮਟਰ ਪਾਵਾਂਗੇ। ਇਹ ਮੈਂ ਪਹਿਲਾਂ ਹੀ ਸੇਵ ਕਰਕੇ ਘਰੇ ਰੱਖੇ ਹੋਏ ਮੱਕੀ ਦੇ ਦਾਣੇ। ਅਸੀਂ ਛੱਲੀਆਂ ਤੁਹਾਨੂੰ ਮੈਂ ਦਿਖਾਇਆ ਸੀ ਮੱਕੀ ਦੇ ਦਾਣੇ ਕਿਵੇਂ ਸੇਵ ਕਰਕੇ ਰੱਖਦੇ, ਉਹ ਵੀ ਵੀਡੀਓ ਮੇਰੀ ਪਾਈ ਹੋਈ ਆ। ਤੇ ਇਹ ਮੈਂ ਸੇਵ ਕਰਕੇ ਘਰੇ ਹੀ ਮਟਰ ਵੀ ਰੱਖੇ ਹੋਏ, ਮੱਕੀ ਦੇ ਦਾਣੇ ਵੀ। ਨਾਲ ਆਪਾਂ ਨੇ ਹਰੀ ਮਿਰਚ ਪਾਈ ਸੀਗੀ ਮਾੜੀ ਜਿਹੀ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। Because ਨਾ ਬੁਖਾਰ ਚੜ੍ਹਦੇ, ਕੁਛ ਖਾਣ ਨੂੰ ਦਿਲ ਨਹੀਂ ਕਰਦਾ ਮੇਰਾ। ਮੈਨੂੰ ਅੱਜ ਐਂ ਸੀਗਾ ਵੀ ਮੈਂ ਇਹ ਖਾਵਾਂ। ਚੌਲ ਪਹਿਲਾਂ ਉਬਾਲ ਕੇ ਰੱਖੇ ਸੀਗੇ, ਉਬਾਲ ਕੇ ਰੱਖ ਲਏ ਸੀਗੇ। ਵਿੱਚ ਥੋੜ੍ਹਾ ਜਿਹਾ ਤੇਲ ਪਾ ਕੇ, ਘਿਓ ਪਾ ਕੇ ਤੇ ਨਮਕ ਪਾ ਕੇ। ਤੇ ਹੁਣ ਆਪਣੇ ਇੱਧਰ ਇਹਨਾਂ ਨੂੰ ਵੀ ਫਰਾਈ ਹੁੰਦਿਆਂ ਥੋੜ੍ਹਾ ਟਾਈਮ ਹੋ ਗਿਆ। ਥੋੜ੍ਹਾ ਹੀ ਆਪਾਂ ਨਮਕ ਪਾਵਾਂਗੇ because ਕਿਉਂਕਿ ਆਪਾਂ ਨੇ ਨਾ ਨਮਕ ਚੌਲਾਂ ਵਿੱਚ ਵੀ ਪਾਇਆ ਸੀ, ਚੌਲਾਂ ਨੂੰ ਤਾਂ ਨਮਕ ਲੱਗ ਹੀ ਗਿਆ ਸੀਗਾ। ਤੇ ਬਹੁਤ ਹੀ ਵਧੀਆ ਚੰਗੀ ਚੀਜ਼ ਬਣਦੀ, ਜਦੋਂ ਕੁਛ ਖਾਣ ਨੂੰ ਜੀਅ ਕਰੇ ਕਰਾਰਾ ਜਿਹਾ ਤੇ ਆਪਾਂ ਬਣਾ ਕੇ ਖਾ ਸਕਦੇ ਹਾਂ। ਅਗਰ ਤੁਸੀਂ ਕੋਈ ਹੋਰ ਸਬਜ਼ੀ ਪਾਉਣੀ ਹੋਵੇ ਤਾਂ ਪਾ ਸਕਦੇ। ਇੱਧਰ ਆਪਾਂ ਨੇ ਚੌਲ ਉਬਾਲ ਕੇ ਰੱਖੇ ਸੀ। ਦੇਖੋ ਤੁਸੀਂ ਕਿੰਨੇ ਸੋਹਣੇ ਚੌਲ ਖਿਲੇ ਖਿਲੇ ਸੇਵੀਆਂ ਵਰਗੇ ਚੌਲ ਆ। ਇਹ ਨਾ ਬਾਸਮਤੀ ਉਹਨਾਂ ਦੇ ਘਰ ਦੀ ਆ ਮੰਮੀ ਕੀ, ਉੱਥੋਂ ਹੀ ਲਿਆਉਂਦੇ ਹਾਂ ਅਸੀਂ, ਕਦੀ ਮੁੱਲ ਨਹੀਂ ਲਏ ਗੇ ਚੌਲ, ਕਿਉਂਕਿ ਅਸੀਂ ਫਿਰ ਕਿਹੜਾ ਇੰਨਾ ਟਾਈਮ ਰਹਿਣਾ ਹੁੰਦਾ ਤੇ ਉਹਨਾਂ ਨੇ ਕਢਾਏ ਹੁੰਦੇ ਆ ਤੇ ਉਹਨਾਂ ਕੋਲੇ ਲੈ ਕੇ ਆਈਦੇ। ਬਹੁਤ ਹੀ ਵਧੀਆ ਚੀਜ਼ ਬਣ ਜਾਂਦੀ। ਮੇਰਾ ਦਿਲ ਕਰਦਾ ਸੀ ਮੈਂ ਖਾਵਾਂ ਚੌਲ ਬਣਾ ਕੇ, ਫਿਰ ਮੈਂ ਛੇਤੀ ਛੇਤੀ ਉਹ ਕੀਤੇ, ਚੌਲ ਉਬਾਲੇ, ਕੋਲੇ ਤੜਕਾ ਲਾਇਆ। ਤੇ ਮੰਮੀ ਕਹਿੰਦੀ ਤੂੰ ਤਾਂ ਮਿੰਟ 'ਚ ਹੀ ਉਹ ਕਰਨ ਲੱਗ ਜਾਂਦੀ ਆ। ਤੇ ਮੈਂ ਕੋਈ ਹੋਰ ਹਲਦੀ ਮਸਾਲਾ ਵਗੈਰਾ ਕੁਛ ਨਹੀਂ ਪਾਇਆ, ਪਲੇਨ ਹੀ ਬਣਾਏ ਹੈਗੇ ਤੇ ਬਹੁਤ ਵਧੀਆ ਬਣਦੇ, ਜਿਵੇਂ ਆਪਾਂ ਪਨੀਰ ਵਗੈਰਾ ਦੀ ਸਬਜ਼ੀ ਨਾਲ ਖਾਣੇ ਹੋਣ, ਰਾਇਤੇ ਨਾਲ ਖਾਣੇ ਹੋਣ।
ਅਤੇ ਮੇਰੇ ਕੋਲੇ ਹੁਣ ਮੈਂ ਪਲੇਨ ਦਹੀਂ ਹੈਗਾ, ਦਹੀਂ ਨਾਲ ਖਾਊਂਗੀ, ਮੇਰਾ ਬਹੁਤ ਜੀਅ ਕਰਦਾ ਸੀਗਾ। ਅਤੇ thank you so ਮੱਚ ਸਾਰਿਆਂ ਦਾ ਹੀ, ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ, because ਨਾ ਫੀਵਰ ਹੋਣ ਕਰਕੇ ਕੋਈ ਵੀਡੀਓ ਨਹੀਂ ਚੰਗੀ ਬਣੀ ਗੀ। ਅਤੇ ਇਸ ਲਈ ਜਿੰਨੀ ਕੁ ਵੀ ਬਣਦੀ ਉਨੀ ਕੁ ਹੀ ਆਪਾਂ ਤਾਂ ਜਿਹੜੀ ਵੀ ਬਣਦੀ ਉਹੀ ਕੋਈ ਸਪੈਸ਼ਲ ਤਾਂ ਆਪਾਂ ਬਣਾਉਂਦੇ ਨਹੀਂ, because ਜਦੋਂ ਆਪਾਂ ਨੂੰ ਘਰੇ ਚੀਜ਼ ਦੀ ਲੋੜ ਹੁੰਦੀ ਉਦੋਂ ਹੀ ਸਪੈਸ਼ਲ ਬਣਾਉਂਦੇ ਹਾਂ। ਇਹਨੂੰ ਆਪਾਂ ਥੋੜ੍ਹਾ ਜਿਹਾ ਕਵਰ ਕਰਤਾ, because ਫਿਰ ਥੱਲੇ ਨਹੀਂ ਜੁੜਦੇ ਜੇ ਕਵਰ ਕੀਤਾ ਹੋਵੇ ਤਾਂ। ਬਾਹਰ ਤਾਂ ਲੋਕੀ ਇੰਨਾ ਕੁ ਕੁਛ ਪਾ ਕੇ ਖਾਂਦੇ ਆ, ਬਸ ਵੱਧ ਤੋਂ ਵੱਧ ਪੱਤਾ ਗੋਭੀ ਨਾਲ ਪਾ ਲੈਂਦੇ ਆ। ਅਤੇ ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। 2-4 ਦਿਨਾਂ ਤੱਕ ਹੀ ਆਪਾਂ ਨਾ ਚੰਗੀ ਜਿਹੀ ਵੀਡੀਓ ਨਾਲ ਮਿਲਾਂਗੇ, ਨਵੀਂ ਜਿਹੀ ਰੈਸਪੀ ਦੇ ਨਾਲ। ਅਤੇ ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ।